ਹੈਲੋ ਜੀ, ਸਤਿ ਸ੍ਰੀ ਅਕਾਲ। ਤੇ ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ, ਹੁਣ ਠੰਡ ਦਾ ਮਹੀਨਾ ਆ, ਦੇਖੋ ਆਲੇ ਦੁਆਲੇ ਕਿੱਦਾਂ ਧੁੰਦ ਪਈ ਆ, ਬਹੁਤ ਜ਼ਿਆਦਾ ਧੁੱਪ ਤਾਂ ਹੁਣ ਨਿਕਲਦੀ ਨਹੀਂ। ਤੇ ਠੰਡ ਤੋਂ ਬਚਣ ਲਈ ਅੱਜ ਆਪਾਂ ਨਾ ਜਿੱਦਾਂ ਕਹਿ ਲਓ ਕਿ ਉਹ ਲੋਕ ਗਰਮ ਚੀਜ਼ਾਂ ਖਾਂਦੇ, ਆਪਾਂ ਵੀ ਅੱਜ ਤਿਲ ਤਿਲਾਂ ਦੀਆਂ ਪਿੰਨੀਆਂ ਬਣਾਵਾਂਗੇ। ਤੇ ਤਿਲ ਪਾਵਾਂਗੇ, ਖੋਆ ਪਾਵਾਂਗੇ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਹੀ ਰੈਸਪੀ ਸ਼ੇਅਰ ਕਰਾਂਗੇ। ਤੇ ਚਲੋ ਹੁਣ ਆਪਾਂ ਕਿਚਨ 'ਚ ਚੱਲਦੇ ਹਾਂ।
ਹਾਂਜੀ, ਇਹ ਸਭ ਤੋਂ ਪਹਿਲਾਂ ਨਾ ਅਸੀਂ ਇਹ ਤਿਲ ਲਏ ਆ, ਇਹਨਾਂ ਨੂੰ ਕੜਾਹੀ ਦੇ ਵਿੱਚ ਪਾ ਕੇ ਭੁੰਨ ਰਹੇ ਆ। ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲੈਣਾ। ਇਹਨਾਂ ਨੂੰ ਚੈੱਕ ਕਰ ਰਹੇ ਆ। ਤੇ ਨੋਰਮਲ ਜਿਹਾ ਸੇਕ ਇਹਨਾਂ ਨੂੰ ਲੱਗ ਚੁੱਕਾ। ਹੁਣ ਨਾ ਇਹਨਾਂ ਨੂੰ ਇੱਕ ਹੋਰ ਭਾਂਡੇ ਦੇ ਵਿੱਚ ਕੱਢ ਲਿਆ ਤਾਂ ਕਿ ਨੋਰਮਲ ਟੈਂਪਰੇਚਰ 'ਤੇ ਆ ਜਾਣ। ਉਸ ਤੋਂ ਬਾਅਦ ਇਹਨਾਂ ਨੂੰ ਗਰਾਈਂਡਰ ਕੀਤਾ ਗਿਆ। ਗਰਾਈਂਡਰ ਕਰਨ ਵੇਲੇ ਵੀ ਕਿਉਂਕਿ ਇਹ ਤੇਲ ਛੱਡਦੇ ਆ, ਇਹਨਾਂ ਨੂੰ ਹੱਥ ਨਾਲ ਕੱਢਣਾ ਪੈਂਦਾ, ਕਾਫੀ ਜੁੜ ਜਾਂਦੇ। ਤੇ ਇਹ ਨਾ ਸਾਡੇ ਕੋਲ ਆਪਣਾ ਘਰ ਦਾ ਬਣਾਇਆ ਆ ਖੋਆ ਆ, ਗਾਂ ਦੇ ਦੁੱਧ ਦਾ ਖੋਆ ਆ, ਇਸ ਕਰਕੇ ਥੋੜ੍ਹਾ ਪੀਲੇਪਨ ਵਿੱਚ ਆ। ਤੇ ਇਹਨੂੰ ਫਰਿੱਜ ਵਿੱਚ ਕੱਢ ਕੇ ਪਹਿਲਾਂ ਰੱਖਿਆ ਹੋਇਆ ਸੀ ਤੇ ਪਹਿਲਾਂ ਇਹਨੂੰ ਨੋਰਮਲ ਟੈਂਪਰੇਚਰ 'ਤੇ ਲਿਆਂਦਾ। ਹਾਂ ਜੀ, ਹੁਣ ਖੋਆ ਬਣਾਉਣਾ ਹੁੰਦਾ ਤਾਂ ਕਾਫੀ ਲੰਮਾ ਚੌੜਾ ਪ੍ਰੋਸੈਸ ਹੋ ਜਾਣਾ ਸੀ। ਤੁਹਾਡੇ ਕੋਲ ਜੇ ਇਹ ਅਵੇਲੇਬਲ ਹੋਵੇ ਤਾਂ ਠੀਕ ਆ, ਨਹੀਂ ਤਾਂ ਤੁਸੀਂ ਮੁੱਲ ਲੈ ਸਕਦੇ ਆ। ਵੈਸੇ ਖੋਆ ਮਿਲ ਜਾਂਦਾ। ਜੇ ਦੁੱਧ ਤੁਹਾਡੇ ਕੋਲ ਹੋਵੇ ਤਾਂ ਫਿਰ ਕਾਹਦੀਆਂ ਗੱਲਾਂ।
ਇਹ ਆਪਾਂ ਨੇ ਤੁਹਾਨੂੰ ਬਿਲਕੁਲ ਥੋੜ੍ਹਾ ਜਿਹਾ ਦਿਖਾਇਆ ਵੀਡੀਓ ਨੂੰ ਫਾਸਟ ਕਰਕੇ। ਇਹ ਲਗਭਗ ਹੋ ਚੱਲਾ ਹੈ। ਇਸ ਸਾਰੀ ਰੈਸਪੀ ਦੇ ਵਿੱਚ ਸਭ ਤੋਂ ਲੰਮਾ ਚੌੜਾ ਪ੍ਰੋਸੈਸ ਇਹੀ ਖੋਏ ਦਾ ਹੀ ਹੁੰਦਾ ਹੈ। ਇਹ ਦੇਖੋ, ਹੁਣ ਨਾ ਗੈਸ ਬੰਦ ਕਰ ਦਿੱਤਾ ਗਿਆ। ਤੇ ਇਹ ਦੇਖੋ, ਇਹ ਵੀ ਲਗਭਗ ਨੋਰਮਲ ਟੈਂਪਰੇਚਰ ਵੱਲ ਨੂੰ ਆ ਰਿਹਾ। ਤੇ ਫਿਰ ਨਾ ਜਿਹੜੇ ਤਿਲ ਕੱਢੇ ਹੋਏ ਸੀਗੇ ਗ੍ਰਾਈਂਡ ਕਰਕੇ, ਉਹ ਰਲਾ ਦਿੱਤੇ ਗਏ ਆ ਵਿੱਚ। ਤੇ ਲੋੜ ਅਨੁਸਾਰ ਖੰਡ, ਉਹ ਵੀ ਬਰੀਕ ਕੀਤੀ ਹੋਈ ਸੀ, ਉਹ ਰਲਾ ਦਿੱਤੀ ਗਈ ਆ। ਤੇ ਹੁਣ ਨਾ ਲਗਭਗ ਉਹ ਨੋਰਮਲ ਟੈਂਪਰੇਚਰ ਤੇ ਆ ਰਿਹਾ ਆ, ਫਿਰ ਵੀ ਕਾਫੀ ਗਰਮ ਆ ਹਾਲੇ, ਤੇ ਹੱਥ ਨਾਲ ਹੀ ਰਲਾ ਰਹੇ ਆ। ਲਓ, ਇਹ ਲਗਭਗ ਰਲ ਗਿਆ ਹੈ ਸਾਰਾ। ਤੇ ਹੁਣ ਨਾ ਆਪਾਂ ਆਪਣੀ ਲੋੜ ਮੁਤਾਬਕ ਇਹਦੇ ਛੋਟੇ ਛੋਟੇ ਲੱਡੂ ਬਣਾ ਸਕਦੇ ਹਾਂ। ਛੋਟੇ ਬਣਾਉਣੇ ਹੋਣ ਤਾਂ ਛੋਟੇ, ਜੇ ਬਿਲਕੁਲ ਛੋਟੇ ਬੱਚੇ ਆ ਤਾਂ ਉਹਨਾਂ ਲਈ ਬਿਲਕੁਲ ਛੋਟਾ ਛੋਟੇ, ਜੇ ਵੱਡਿਆਂ ਵਾਸਤੇ ਆਮ ਨੋਰਮਲ ਲੱਡੂ ਵਰਗਾ ਲੱਡੂ, ਕਿਉਂਕਿ ਇਹ ਬਹੁਤ ਗਰਮ ਆ। ਸਿਰਫ ਇਹਨਾਂ ਮਹੀਨਿਆਂ ਵਿੱਚ ਇਹਦਾ ਸੇਵਨ ਕੀਤਾ ਜਾ ਸਕਦਾ। ਇਹ ਖਾਸ ਤੁਹਾਨੂੰ ਇਸੇ ਕਰਕੇ ਦਿਖਾ ਰਹੇ ਹਾਂ ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ।
ਹੁਣ ਜਿਵੇਂ ਜਿਵੇਂ ਨੋਰਮਲ ਟੈਂਪਰੇਚਰ ਵੱਲ ਨੂੰ ਆ ਰਿਹਾ, ਜਰਾ ਆਰਾਮ ਨਾਲ ਲੱਡੂ ਵੱਟ ਹੋਈ ਜਾ ਰਹੇ। ਇਹ ਨਾ ਰੈਸਪੀ ਨਹੀਂ ਹੈਗੀ, ਇੱਕ ਕਿਸਮ ਦੀ ਇੱਕ ਦਵਾਈ ਆ। ਤੁਹਾਨੂੰ ਠੰਡ ਤੋਂ ਬਚਣ ਲਈ ਕੋਈ ਦਵਾਈ ਵਗੈਰਾ ਨਹੀਂ ਖਾਣੀ ਪਵੇਗੀ। ਔਰ ਇਹ ਅਜਮਾਇਆ ਹੋਇਆ ਨੁਸਖਾ ਅਸੀਂ ਤੁਹਾਨੂੰ ਦੱਸ ਰਹੇ ਹਾਂ। ਸਰਦੀ, ਜ਼ੁਕਾਮ, ਰੇਸ਼ਾ, ਜੋੜਾਂ ਵਿੱਚ ਦਰਦ। ਲਓ ਜੀ, ਇਹ ਬਣ ਕੇ ਤਿਆਰ ਹੋ ਗਏ ਆ ਸਾਡੇ ਲੱਡੂ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਇਹਨਾਂ ਨੂੰ ਬਣਾਓ, ਖਾਓ ਅਤੇ ਇੰਜੋਏ ਕਰੋ ਤੇ ਸਰਦੀ ਦਾ ਨਾਮੋ ਨਿਸ਼ਾਨ ਨਹੀਂ ਆਵੇਗਾ ਨੇੜੇ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ।
ਲਓ ਜੀ, ਲੱਡੂ ਆਪਣੇ ਬਣ ਕੇ ਤਿਆਰ ਆ।
ਮਿਲਾਂਗੇ ਇੱਕ ਹੋਰ ਕਿਸੇ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ।